30 ਅਗਸਤ ਨੂੰ ਅੰਤਰਰਾਸ਼ਟਰੀ ਦਿਵਸ ਮਨਾਇਆ ਜਾਣਾ, ਜਿਹੜੇ ਲੋਕ, ਜਿਹੜੇ ਮਨੁੱਖ ਵੱਖ-ਵੱਖ ਦੇਸ਼ਾਂ ਦੇ ਵਿੱਚ ਖੋ ਗਏ ਜਾਂ ਉਹਨਾਂ ਨੂੰ ਗੁੰਮ ਕਰ ਦਿੱਤਾ ਗਿਆ ਉੱਥੋਂ ਦੀਆਂ ਸਰਕਾਰਾਂ ਵੱਲੋਂ। ਡੇਵਿਡ ਸ਼ੂਬ੍ਰਿਜ ਪਹੁੰਚੇ ਹੋਏ ਸੀ ਤੇ ਡੇਵਿਡ ਸ਼ੂਬ੍ਰਿਜ ਹੁਣਾਂ ਨੇ ਉਹ ਬਿਆਨ ਦਿੱਤੇ ਉਹਨਾਂ ਦੇ ਹੱਕ ਦੇ ਵਿੱਚ ਤੇ ਉਹਨਾਂ ਨੇ ਜ਼ਿਕਰ ਕੀਤਾ ਜਸਵੰਤ ਸਿੰਘ ਖਾਲੜਾ ਸਾਹਿਬ ਦਾ। ਡਾਕਟਰ ਸਾਰਾ ਮੈਨਸਫੀਲਡ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵਿਕਟੋਰੀਆ ਦੀ ਪਾਰਲੀਮੈਂਟ ਦੇ ਵਿੱਚ ਗ੍ਰੀਨਸ ਪਾਰਟੀ ਵੱਲੋਂ ਉਹਨਾਂ ਤੋਂ ਵੀ ਤਕੜੀ ਸਪੀਚ ਹੈ ਜਿਹੜੀ ਉਹ ਜਸਵੰਤ ਸਿੰਘ ਖਾਲੜਾ ਦੇ ਹੱਕ ਵਿੱਚ ਦਿੱਤੀ ਆ। ਕਿਸ ਤਰ੍ਹਾਂ ਉਸ ਵੇਲੇ ਦੀ ਮੌਜੂਦਾ ਸਰਕਾਰ ਦੇ ਵੱਲੋਂ ਜਿਹੜੀਆਂ ਅਣਮਨੁੱਖੀ ਗੱਲਾਂ ਕੀਤੀਆਂ ਗਈਆਂ ਜਾਂ ਅਣਮਨੁੱਖੀ ਤਸੀਹੇ ਦੇ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੀਆਂ ਲਾਸ਼ਾਂ ਦੀ ਪੈਰਵਾਈ ਕਰਕੇ ਕਿੰਨਾ ਸਮਾਂ ਉਹਨਾਂ ਨੇ ਸੰਘਰਸ਼ ਕੀਤਾ ਤੇ ਆਖਰ ਉਹ ਜਦੋਂ ਸਤੰਬਰ ਦੇ ਮਹੀਨੇ 6 ਸਤੰਬਰ ਨੂੰ ਆਪਣੇ ਘਰ ਦੇ ਬਾਹਰ ਹੀ ਗਾਇਬ ਕਰ ਦਿੱਤੇ ਜਾਂਦੇ ਨੇ।
ਉਹਨਾਂ ਨੂੰ ਉਹਨਾਂ ਦੀ ਕੁਰਬਾਨੀ ਸਮੇਤ ਉਹਨਾਂ ਦੀ ਸਾਰੀ ਜੀਵਨ ਜਾਂਚ, ਉਹਨਾਂ ਦੇ ਅੰਦਰਲੇ ਮਨ ਦੇ ਪ੍ਰਭਾਵਾਂ ਦੀ ਸਮਝ ਆ ਰਹੀ ਹੈ।
ਜੀ।
ਪਰ ਸਾਡੇ ਇੱਥੇ ਬੈਠੇ ਦੇਖੋ, ਜਦੋਂ ਭਾਈ ਖਾਲੜਾ ਸਾਹਿਬ ਸ਼ਹੀਦ ਹੋਏ ਤਾਂ ਉਦੋਂ ਕਾਂਗਰਸ ਕੇਂਦਰ ਦੇ ਵਿੱਚ ਲਗਾਤਾਰਤਾ ਦੇ ਨਾਲ ਮਤਲਬ ਰਾਜ ਕਰ ਰਹੀ ਸੀ, ਤਾਂ ਬੀਜੇਪੀ ਨੂੰ ਕੀ ਲੋੜ ਪੈ ਗਈ ਢਿੱਲੋਂ ਸਾਹਿਬ ਕਿ ਉਹ ਇਸ ਫਿਲਮ ਦੇ ਉੱਤੇ ਕੈਂਚੀ ਲਵਾ ਰਹੇ ਨੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ। ਸੱਚਮੁੱਚ ਕਈ ਮੁੱਦੇ ਐਸੇ ਹੁੰਦੇ ਨੇ ਜਿਨ੍ਹਾਂ ਦਾ ਫਰਕ ਪੈਂਦਾ ਹੈ। ਉਹਨਾਂ ਦਾ ਫਰਕ ਚਾਹੇ ਸਮਾਜਿਕ ਤੌਰ ਦੇ ਉੱਤੇ ਤੁਹਾਨੂੰ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਨਾ ਦਿਖੇ, ਪਰ ਰਾਜਨੀਤਿਕ ਤੌਰ ਦੇ ਉੱਤੇ, ਕਿਉਂਕਿ ਰਾਜਨੀਤੀ ਇੱਕ ਐਸੀ ਬਿਸਾਤ ਹੈ, ਉਹ ਮੋਹਰੇ ਉਦੋਂ ਚਲਾਉਂਦੀ ਹੈ ਜਾਂ ਉਦੋਂ ਕੱਢਦੀ ਹੈ ਜਦੋਂ ਰਾਜਨੀਤੀ ਨੂੰ ਜ਼ਰੂਰਤ ਹੁੰਦੀ ਹੈ। ਤੁਹਾਨੂੰ ਚੰਗੇ ਤਰੀਕੇ ਨਾਲ ਪਤਾ ਕਿ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਫਿਲਮ ਆਈ ਸੀ ਪੰਜਾਬ ਦੇ ਵਿੱਚ, ਜਿਸ ਦੇ ਨਾਲ ਪੰਜਾਬ ਦੀ ਪੂਰੀ ਬਦਨਾਮੀ ਕੀਤੀ ਗਈ, ਉੜਤਾ ਪੰਜਾਬ। ਤੇ ਅੱਜ ਵੀ ਜਦੋਂ ਮੈਂ ਇਸ ਤੋਂ ਪਹਿਲਾਂ ਇੱਕ ਪ੍ਰੋਗਰਾਮ ਕੀਤਾ ਤਾਂ ਫਿਰ ਮੈਂ ਕਿਹਾ ਕਿ ਸਾਡੇ ਰਾਸ਼ਟਰੀ ਮੀਡੀਆ ਨੂੰ ਹੁਣ ਨਹੀਂ ਦਿਸਦਾ ਡੁੱਬਦਾ ਪੰਜਾਬ, ਅੱਜ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਦੂਜੀ ਗੱਲ, ਅਗਸਤ ਮਹੀਨਾ ਆਪਣੀ ਸਮਾਪਤੀ ਦੇ ਬਿਲਕੁਲ ਸਿਖਰਾਂ ਤੇ, ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਬੁਰੇ ਤਰੀਕੇ ਨਾਲ ਆਇਆ ਹੋਇਆ, ਅਗਲਾ ਮਹੀਨਾ ਸਤੰਬਰ, ਔਰ ਸਤੰਬਰ ਮਹੀਨੇ ਦੀ ਤਾਰੀਖ 6 ਵਰਾ 1995, ਤੇ ਇਸੇ 95 ਦੇ ਨਾਂ ਦੇ ਉੱਤੇ ਇੱਕ ਫਿਲਮ ਰਿਲੀਜ਼ ਹੋਣੀ ਸੀ ਦਿਲਜੀਤ ਦੋਸਾਂਝ ਦੀ, ਪੰਜਾਬ 1995, ਪਰੰਤੂ ਉਸ ਫਿਲਮ ਦੇ ਉੱਤੇ ਇਸ ਕਿਸਮ ਦੀ ਕੈਂਚੀ ਨਹੀਂ ਚੱਲੀ, ਆਰੀ ਚੱਕ ਲਈ, ਆਰੀ ਵੀ ਨਹੀਂ ਚੱਕੀ ਹੈਗੀ, ਮੁੜ ਕੇ ਤਾਂ ਇਹ ਕਹਿਤਾ ਵੀ ਭਾਈ ਇਹ ਫਿਲਮ ਇੱਥੇ ਰਿਲੀਜ਼ ਹੀ ਨਹੀਂ ਹੋ ਸਕਦੀ ਹੈਗੀ। ਪਤਾ ਨਹੀਂ ਪੰਜਾਬ ਤੋਂ, ਪੰਜਾਬੀਆਂ ਦੇ ਨਾਂ ਤੋਂ, ਪੰਜਾਬ ਲਈ ਕੰਮ ਕਰਨ ਵਾਲਿਆਂ ਤੋਂ, ਪੰਜਾਬ ਦੇ ਹੱਕੀ ਗੱਲ ਕਰਨ ਵਾਲਿਆਂ ਤੋਂ ਇੰਨਾ ਭੈ, ਇੰਨਾ ਡਰ, ਇੰਨਾ ਖੌਫ ਕੇਂਦਰ ਦੀਆਂ ਸਰਕਾਰਾਂ ਨੂੰ, ਜਿਹੜੀਆਂ ਕਿ ਪੂਰਨ ਬਹੁਮਤ ਦੇ ਵਿੱਚ ਨੇ, ਡਰ ਕਿਉਂ ਆਉਂਦਾ ਹੈ? ਗੱਲ ਕਰ ਰਹੇ ਹਾਂ 6 ਸਤੰਬਰ 1995 ਨੂੰ ਸ਼ਹੀਦ ਕਰ ਦਿੱਤੇ ਗਏ ਮਨੁੱਖੀ ਅਧਿਕਾਰਾਂ ਦੇ ਪੰਜਾਬ ਦੇ ਬਹੁਤ ਵੱਡੇ ਕਾਰਕੁਨ ਰਾਖੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ। ਭਾਈ ਖਾਲੜਾ ਜੀ ਦੇ ਜੀਵਨ ਦੇ ਉੱਤੇ ਜਦੋਂ ਫਿਲਮ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ, ਉਦੋਂ ਹੀ ਵਿਰੋਧ ਸ਼ੁਰੂ ਹੋ ਗਿਆ। ਫਿਲਮ ਬਣ ਗਈ, ਉਸ ਤੋਂ ਬਾਅਦ ਫਿਲਮ ਰਿਲੀਜ਼ ਨਹੀਂ ਹੋਈ। ਉਸ ਤੋਂ ਬਾਅਦ ਜਿਹੜੀਆਂ ਟਿੱਪਣੀਆਂ ਰਾਸ਼ਟਰੀ ਮੀਡੀਆ ਦੇ ਵਿੱਚ ਰਾਸ਼ਟਰੀ ਰਾਜਨੀਤਿਕ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟਾਂ ਨੇ ਕੀਤੀਆਂ ਬੇਹੁਦਗੀ ਦੇ ਨਾਲ, ਉਹ ਸਿਰ ਝੁਕਾਉਂਦੀਆਂ ਸੀ। ਪਰ ਜਦੋਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਪੰਜਾਬ ਦੀਆਂ ਹੱਕਾਂ ਦੀ ਜਾਂ ਮਨੁੱਖੀ ਤਰਾਸਦੀਆਂ ਦੀ ਗੱਲ ਕਰਨ ਵਾਲੇ ਵਿਅਕਤੀ ਦੀ ਗੱਲ ਹੋਵੇ ਤਾਂ ਉਦੋਂ ਮੁੱਦਾ ਸੱਚਮੁੱਚ ਫਰਕ ਪਾਉਣ ਵਾਲਾ ਬਣਦਾ ਹੈ। ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਦੇ ਵਿੱਚ ਇੱਕ ਸਮਾਗਮ ਹੋਇਆ, ਜਿਸ ਦੇ ਵਿੱਚ ਉੱਥੋਂ ਦੇ ਰਾਜਨੀਤਿਕ ਲੋਕਾਂ ਨੇ ਵੀ ਸ਼ਿਰਕਤ ਕੀਤੀ, ਉੱਥੋਂ ਦੇ ਆਮ ਆਵਾਮ ਜਿਹੜਾ ਪੰਜਾਬ ਦਾ ਹੈ ਉਸ ਨੇ ਵੀ ਸ਼ਿਰਕਤ ਕਰਕੇ ਮਨੁੱਖੀ ਤਰਾਸਦੀ ਦੇ ਉੱਤੇ ਭਾਈ ਜਸਵੰਤ ਸਿੰਘ ਖਾਲੜਾ ਦੇ ਕੰਮ ਨੂੰ ਯਾਦ ਕੀਤਾ ਤੇ ਹੋਰ ਬੜਾ ਕੁਝ ਉੱਥੇ ਯਾਦ ਕੀਤਾ ਜਾ ਰਿਹਾ ਹੈ, ਇੱਥੇ ਦੁਤਕਾਰਿਆ ਜਾ ਰਿਹਾ ਹੈ। ਮੇਰੇ ਨਾਲ ਇਸ ਵਕਤ ਆਸਟ੍ਰੇਲੀਆ ਤੋਂ ਬੇਹੱਦ ਖਾਸ ਮਹਿਮਾਨ ਸੋਨੀ ਢਿੱਲੋਂ ਹੋਰੀ ਜੁੜੇ ਨੇ। ਸੋਨੀ ਢਿੱਲੋਂ ਸਾਹਿਬ ਪੰਜਾਬ ਦੀ ਧਰਤੀ ਤੋਂ ਆਸਟ੍ਰੇਲੀਆ ਪਹੁੰਚੇ, ਮਿਹਨਤਾਂ ਹਿੰਮਤਾਂ ਕੀਤੀਆਂ ਔਰ ਆਪਣਾ ਇੱਕ ਸਾਂਝਾ ਪਲੇਟਫਾਰਮ ਖੜਾ ਕੀਤਾ ਬੋਲ ਪੰਜਾਬੀ ਨੂੰ, ਯਾਨੀ ਕਿ ਬੈਸਟ ਆਫ ਲੱਕ ਪੰਜਾਬੀ ਨੂੰ। ਸਮੁੰਦਰਾਂ ਤੋਂ ਪਾਰ ਜਾ ਕੇ ਵੀ, ਮੁਸ਼ਕਲਾਂ ਝੱਲ ਕੇ ਵੀ ਜਿਹੜੇ ਬੈਸਟ ਆਫ ਲੱਕ ਪੰਜਾਬੀ ਨੂੰ ਕਹਿਣ, ਤਾਂ ਉਸ ਪੰਜਾਬੀ ਦਾ, ਉਸ ਪੰਜਾਬੀਅਤ ਦਾ ਕਦੇ ਵੀ ਬੁਰਾ ਨਹੀਂ ਹੋ ਸਕਦਾ। ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਬਹੁਤ ਸਵਾਗਤ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ ਪ੍ਰਿੰਸ ਭਾਰਦਵਾਜ ਬਾਈ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ ਤੇ ਇਸ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ, ਮੇਰਾ ਪੱਖ ਰੱਖਣ ਦੇ ਲਈ। NRI TV ਦੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਤੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਜਿੱਦਾਂ ਮੈਂ ਆਪਣੀ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਪੰਜਾਬ ਦੇ ਵਿੱਚ ਮਨੁੱਖੀ ਹਕੂਕਾਂ ਦੀ ਗੱਲ ਕਰਨ ਵਾਲੇ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਪੁਲਿਸ ਵੱਲੋਂ ਅਸੈਸੀਨੇਟ ਕਰ ਦਿੱਤਾ ਜਾਂਦਾ ਹੈ। ਜਦੋਂ ਫਿਲਮ ਦੀ ਗੱਲ ਹੁੰਦੀ ਹੈ ਜਾਂ ਜਦੋਂ ਉਸ ਦੀ ਜੀਵਨੀ ਦੇ ਉੱਤੇ ਕੋਈ ਕਿਤਾਬ ਲਿਖਣ ਦੀ ਗੱਲ ਹੁੰਦੀ ਹੈ ਜਾਂ ਚਰਚਾ ਕਰਨ ਦੀ ਗੱਲ ਹੁੰਦੀ ਹੈ, ਜਾਂ ਫਿਰ ਜਦੋਂ ਪੰਜਾਬ ਦੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਹੁੰਦੀਆਂ ਨੇ, ਉਸ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਜਦੋਂ ਇੱਕ ਉਮੀਦਵਾਰ ਦੇ ਰੂਪ 'ਚ ਖੜੇ ਹੁੰਦੇ ਨੇ ਤਾਂ ਲੋਕ ਹਰਾ ਦਿੰਦੇ ਨੇ, ਤੇ ਸਿੱਧੂ ਮੂਸੇਵਾਲਾ ਮਰਹੂਮ ਨੂੰ ਵੀ ਕਹਿਣਾ ਪਿਆ ਕਿ ਇਹਨਾਂ ਨੇ ਤਾਂ ਬੀਬੀ ਖਾਲੜਾ ਹਰਾਈ।
ਜੀ
ਸੋ ਭਾਰਤ ਦੇ ਵਿੱਚ ਖਾਲੜਾ ਸਾਹਿਬ ਨੂੰ ਪਤਾ ਨਹੀਂ ਕਿਸ ਨਜ਼ਰ ਨਾਲ ਵੇਖਿਆ ਜਾਂਦਾ, ਆਪਾਂ ਨੂੰ ਪਤਾ ਹੀ ਹੈ, ਪਰੰਤੂ ਕੈਨਬਰਾ ਦੇ ਵਿੱਚ ਇੱਕ ਜਿਹੜਾ ਸਮਾਗਮ ਹੋਇਆ ਉਸ ਦੀ ਤਫਸੀਲ ਦਿਓ। ਇਹ ਸਮਾਗਮ ਕਿਸ ਨੇ ਕਰਵਾਇਆ, ਕਿਉਂ ਕਰਵਾਇਆ ਤੇ ਇਸ ਦੇ ਵਿੱਚ ਕੀ ਕੀ ਚਰਚਾਵਾਂ ਤੇ ਟਿੱਪਣੀਆਂ ਹੋਈਆਂ?
ਬਿਲਕੁਲ ਪ੍ਰਿੰਸ, ਆਪਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ, ਪਰ ਜਦੋਂ ਨਾ ਤੁਸੀਂ ਗੱਲ ਸ਼ੁਰੂ ਕੀਤੀ ਤੇ ਸ਼ੁਰੂਆਤ ਦੇ ਵਿੱਚ ਤੁਸੀਂ ਦਲਜੀਤ ਦੀ ਫਿਲਮ, ਜਿਹੜੀ ਕਿ ਭਾਰਤੀ ਫਿਲਮ ਸੈਂਸਰ ਬੋਰਡ ਆ ਉਸ ਵੱਲੋਂ ਬੈਨ ਕਰ ਦਿੱਤੀ ਗਈ ਆ ਤੇ ਉਸ ਨੂੰ ਕਿਤੇ ਵੀ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਹਾਲਾਂਕਿ ਇਸ ਤੇ ਜਿਹੜੇ ਉਸ ਫਿਲਮ ਦੇ ਪ੍ਰੋਡਿਊਸਰ ਸੀ ਉਹਨਾਂ ਨੇ ਕਿਹਾ ਸੀਗਾ ਕਿ ਭਾਰਤ ਤੋਂ ਬਾਹਰ ਸ਼ਾਇਦ ਇਹ ਫਿਲਮ ਰਿਲੀਜ਼ ਕਰਾਂਗੇ, ਪਰ ਦਲਜੀਤ ਵੱਲੋਂ ਇੱਕ ਸਪਸ਼ਟ ਤੇ ਜਿਹੜਾ ਉਹਨਾਂ ਦਾ ਸਟੈਂਡ ਸੀਗਾ, ਉਹ ਕਹਿੰਦੇ ਸੀ ਕਿ ਜੇਕਰ ਬਿਨਾਂ ਕੱਟਾਂ ਤੋਂ ਇਹ ਫਿਲਮ ਬਾਹਰ ਰਿਲੀਜ਼ ਹੋਊਗੀ ਤਾਂ ਮੈਂ ਉਸ ਦੇ ਹੱਕ ਵਿੱਚ ਹਾਂ, ਅਦਰਵਾਈਜ਼ ਮੈਂ ਇਸ ਦੀ ਪ੍ਰਮੋਸ਼ਨ ਨਹੀਂ ਕਰੂੰਗਾ। ਉਹ ਇੱਕ ਬਹੁਤ ਜ਼ਰੂਰੀ ਤੇ ਬਹੁਤ ਅਹਿਮ ਸਟੇਟਮੈਂਟ ਸੀਗੀ ਦਲਜੀਤ ਵੱਲੋਂ, ਕਿਉਂਕਿ ਉਹ ਨਾ ਸਿਰਫ ਫਿਲਮ ਬਾਰੇ ਸੀਗੀ, ਉਹ ਫਿਲਮ ਨੂੰ ਅਸੀਂ ਇੱਕ ਡਾਕੂਮੈਂਟਰੀ ਦੇ ਤੌਰ ਤੇ ਦੇਖਦੇ ਹਾਂ ਜਿਸ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਜੀਵਨ ਦੇ ਉੱਪਰ ਬਣਾਈ ਗਈ ਫਿਲਮ, ਕਿਉਂਕਿ ਜੇਕਰ ਉਹ ਫਿਲਮ ਨੂੰ ਕੱਟਾਂ ਦੇ ਨਾਲ ਭਾਵੇਂ ਵਿਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕੀਤਾ ਜਾਂਦਾ ਤਾਂ ਉਹ ਜਾਣਕਾਰੀ ਅਧੂਰੀ ਜਾਣਕਾਰੀ ਮੰਨੀ ਜਾਣੀ ਸੀ। ਹੁਣ ਇਸ ਫਿਲਮ ਤੋਂ ਜ਼ਿਕਰ ਆਉਂਦਾ ਹੈ ਦਿਲਜੀਤ ਦਾ, ਤੇ ਦਲਜੀਤ ਦੇ ਬਾਰੇ, ਕਿਉਂਕਿ ਹਾਲਾਂਕਿ ਗੱਲ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਕਰਨੀ ਹੈ, ਪਰ ਦਲਜੀਤ ਦਾ ਜ਼ਿਕਰ ਇਸ ਖਬਰ ਦੇ ਨਾਲ ਜੁੜਿਆ ਹੋਇਆ, ਉਹ ਭਾਵੇਂ ਇਸ ਫਿਲਮ ਨੂੰ ਲੈ ਕੇ ਹੋਵੇ ਜਿਹੜੀ ਉਹਨਾਂ ਨੇ ਬਣਾਈ ਹੈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਉੱਪਰ, ਤੇ ਜਾਂ ਫਿਰ ਦਲਜੀਤ ਦੀ ਗੱਲ ਕਰ ਲਈਏ ਕਿ ਅੱਜ ਦੀ ਤਾਰੀਖ ਦੇ ਵਿੱਚ ਦਲਜੀਤ ਆਸਟ੍ਰੇਲੀਆ ਦੇ ਮੇਨ ਸਟਰੀਮ ਮੀਡੀਆ ਦਾ ਸਟਾਰ ਬਣਿਆ ਹੋਇਆ।
ਬਿਲਕੁਲ।
ਕੋਈ ਵੀ ਅਜਿਹਾ ਮੀਡੀਆ ਨਹੀਂ ਜਿਹੜਾ ਦਲਜੀਤ ਨੂੰ ਆਪਣੇ ਚੈਨਲ ਉੱਤੇ ਪ੍ਰਕਾਸ਼ਿਤ ਨਹੀਂ ਕਰ ਰਿਹਾ, ਉਹਨਾਂ ਦੇ ਸ਼ੋਅ ਕਰ ਰਿਹਾ। ਉਹਦੇ ਪਿੱਛੇ ਕਾਰਨ ਹੈ ਕਿ ਦਲਜੀਤ ਆਪਣਾ ਟੂਰ ਲੈ ਕੇ ਆ ਰਹੇ ਨੇ ਆਸਟ੍ਰੇਲੀਆ ਦੇ ਵਿੱਚ ਤੇ ਪਹਿਲੇ ਪੰਜਾਬੀ ਸਿੰਗਰ ਨੇ ਜਿਨ੍ਹਾਂ ਨੇ ਆਸਟ੍ਰੇਲੀਆ ਦੇ ਸਟੇਡੀਅਮ ਬੁੱਕ ਕੀਤੇ ਹੋਏ ਨੇ।
ਹੂੰ
ਹੁਣ ਇੱਕ ਪਾਸੇ ਤਾਂ ਉਹ ਸਟਾਰ ਜਿਹੜਾ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਉੱਪਰ ਫਿਲਮ ਬਣਾ ਕੇ ਬੈਠਾ ਹੈ ਤੇ ਉਸ ਨੂੰ ਭਾਰਤੀ ਸੈਂਸਰ ਬੋਰਡ ਰਿਲੀਜ਼ ਨਹੀਂ ਹੁੰਦਾ, ਤੇ ਦੂਸਰੇ ਪਾਸੇ ਉਹੀ ਪੰਜਾਬੀ ਸਟਾਰ ਆਸਟ੍ਰੇਲੀਆ ਦੇ ਸਟੇਡੀਅਮਾਂ ਨੂੰ ਬੁੱਕ ਕਰਨ ਵਾਲਾ ਵਿਸ਼ਵ ਦਾ ਪਹਿਲਾ ਪੰਜਾਬੀ ਭਾਰਤੀ ਆਰਟਿਸਟ ਬਣ ਜਾਂਦਾ ਹੈ।
ਹੂੰ ਹੂੰ
ਹੁਣ ਜਦੋਂ ਇਹ ਦੋਨੇ ਗੱਲਾਂ ਰਲਦੀਆਂ ਨੇ ਤਾਂ ਦੋਨੇ ਪਾਸੇ ਗੱਲ ਵਿੱਚ ਆਉਂਦੀ ਆ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਉਸ ਖਬਰ ਦਾ, ਜਿੱਥੇ ਕਿ ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਦੇ ਵਿੱਚ ਇੱਕ ਮੀਟਿੰਗ ਹੋਈ ਹੈ।
ਹੂੰ
ਉਸ ਮੀਟਿੰਗ ਦੇ ਵਿੱਚ ਜਿਹੜੇ Greens Party, Australian Greens Party ਦੇ ਮੈਂਬਰ ਪਾਰਲੀਮੈਂਟ ਨੇ ਡੇਵਿਡ ਸ਼ੂਬ੍ਰਿਜ, ਡੇਵਿਡ ਸ਼ੂਬ੍ਰਿਜ ਹੋਣਾਂ ਨੂੰ ਵੀ ਸੱਦਿਆ ਗਿਆ ਸੀਗਾ, ਕਿਉਂਕਿ ਇਹ ਮੀਟਿੰਗ ਜਾਂ ਕਹਿ ਲਈਏ ਜਾਂ ਇੱਕ ਤਰ੍ਹਾਂ ਦਾ ਜਿਹੜਾ ਇਹ ਸੈਮੀਨਾਰ ਰੱਖਿਆ ਗਿਆ ਸੀਗਾ, ਉਹ ਜਿੰਨੀਆਂ ਆਸਟ੍ਰੇਲੀਆ ਦੀਆਂ ਮਨੁੱਖੀ ਅਧਿਕਾਰ ਸੰਗਠਨ ਨੇ ਉਹਨਾਂ ਵੱਲੋਂ ਸਾਂਝੇ ਤੌਰ ਤੇ ਇੱਕ ਮੀਟਿੰਗ ਸੀਗੀ, ਜਿਸ ਦੇ ਵਿੱਚ ਕਿਉਂਕਿ ਇਸ ਸ਼ਨੀਵਾਰ ਨੂੰ 30 ਅਗਸਤ ਨੂੰ ਅੰਤਰਰਾਸ਼ਟਰੀ ਦਿਵਸ ਮਨਾਇਆ ਜਾਣਾ, ਜਿਹੜੇ ਲੋਕ, ਜਿਹੜੇ ਮਨੁੱਖ ਵੱਖ-ਵੱਖ ਦੇਸ਼ਾਂ ਦੇ ਵਿੱਚ ਖੋ ਗਏ ਜਾਂ ਉਹਨਾਂ ਨੂੰ ਗੁੰਮ ਕਰ ਦਿੱਤਾ ਗਿਆ ਉੱਥੋਂ ਦੀਆਂ ਸਰਕਾਰਾਂ ਵੱਲੋਂ। ਹੁਣ ਉਸ ਮੀਟਿੰਗ ਦੇ ਵਿੱਚ ਡੇਵਿਡ ਸ਼ੂਬ੍ਰਿਜ ਪਹੁੰਚੇ ਹੋਏ ਸੀ ਤੇ ਡੇਵਿਡ ਸ਼ੂਬ੍ਰਿਜ ਹੁਣਾਂ ਨੇ ਉਹ ਬਿਆਨ ਦਿੱਤੇ ਉਹਨਾਂ ਦੇ ਹੱਕ ਦੇ ਵਿੱਚ ਤੇ ਉਹਨਾਂ ਨੇ ਜ਼ਿਕਰ ਕੀਤਾ ਜਸਵੰਤ ਸਿੰਘ ਖਾਲੜਾ ਸਾਹਿਬ ਦਾ।
ਹੂੰ ਹੂੰ
ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੂੰ ਪੂਰੀ ਦੁਨੀਆ ਦੇ ਸਿੱਖ ਜਾਣਦੇ ਨੇ ਕਿ ਉਹਨਾਂ ਨੇ ਕਿਵੇਂ ਸੰਘਰਸ਼ ਕੀਤਾ ਇੱਕ ਹਿਊਮਨ ਰਾਈਟ ਐਕਟਿਵਿਸਟ ਦੇ ਤੌਰ ਤੇ, ਜਿਹੜੀਆਂ 25,000 ਤੋਂ ਵੱਧ ਲਾਸ਼ਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਉਸ ਵੇਲੇ ਦੀਆਂ ਸਰਕਾਰਾਂ ਵੱਲੋਂ ਜਾਂ ਉਸ ਸਟੇਟ ਵੱਲੋਂ, ਕਿਉਂਕਿ ਇੱਕ ਸਟੇਟ ਦੇ ਵਿਰੁੱਧ ਜਸਵੰਤ ਸਿੰਘ ਖਾਲੜਾ ਦੀ ਉਹ ਲੜਾਈ, ਉਹ ਯੁੱਧ ਸੀਗਾ ਤੇ ਉਹਨਾਂ ਨੂੰ ਲੱਭਦੇ ਲੱਭਦੇ ਹੋਏ ਆਪ ਵੀ ਉਹ ਇੱਕ ਲਾਸ਼ ਬਣ ਗਏ, ਜਿਨ੍ਹਾਂ ਦਾ ਕਿ ਹੁਣ ਤੱਕ ਵੀ ਪਤਾ ਨਹੀਂ ਲੱਗਿਆ ਕਿ ਉਹ ਲਾਸ਼ ਕਿੱਥੇ, ਉਹ ਬੇਖੁਰਦ ਬੇਪਰਦ ਕਰ ਦਿੱਤੀ ਗਈ ਉਸ ਵੇਲੇ ਦੀਆਂ ਸਰਕਾਰਾਂ ਵੱਲੋਂ, ਉਸ ਵੇਲੇ ਦੇ ਪੁਲਿਸ ਪ੍ਰਸ਼ਾਸਨ ਵੱਲੋਂ।
ਜੀ ਜੀ।
ਬਹੁਤ ਸਾਰੇ ਭਾਰਦਵਾਜ ਸਾਹਿਬ, ਮੈਂ ਫੇਰ ਦੁਬਾਰਾ ਉਸ ਐਮਪੀ ਵੱਲ ਆਉਣਾ। ਸਿਰਫ ਇੱਕ ਐਮਪੀ ਨਹੀਂ, ਜੇਕਰ ਗੱਲ ਕਰ ਲਈਏ ਆਸਟ੍ਰੇਲੀਅਨ ਗ੍ਰੀਨਸ ਪਾਰਟੀ ਵੱਲੋਂ ਦੂਸਰੇ ਐਮਪੀ ਡਾਕਟਰ ਸਾਰਾ ਮੈਨਸਫੀਲਡ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵਿਕਟੋਰੀਆ ਦੀ ਪਾਰਲੀਮੈਂਟ ਦੇ ਵਿੱਚ ਗ੍ਰੀਨਸ ਪਾਰਟੀ ਵੱਲੋਂ ਉਹਨਾਂ ਤੋਂ ਵੀ ਤਕੜੀ ਸਪੀਚ ਹੈ ਜਿਹੜੀ ਉਹ ਜਸਵੰਤ ਸਿੰਘ ਖਾਲੜਾ ਦੇ ਹੱਕ ਵਿੱਚ ਦਿੱਤੀ ਆ।
ਹੂੰ ਹੂੰ
ਵਿਕਟੋਰੀਆ ਪਾਰਲੀਮੈਂਟ ਦੇ ਵਿੱਚ ਐਮਪੀ ਸਾਰਾ ਮੈਨਸਫੀਲਡ ਨੇ ਦੱਸਿਆ ਕਿ ਭਾਈ ਜਸਵੰਤ ਸਿੰਘ ਖਾਲੜਾ ਨੇ ਆਪਣੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਉਸ ਵੇਲੇ ਦੀ ਮੌਜੂਦਾ ਸਰਕਾਰ ਦੇ ਵੱਲੋਂ ਜਿਹੜੀਆਂ ਅਣਮਨੁੱਖੀ ਗੱਲਾਂ ਕੀਤੀਆਂ ਗਈਆਂ ਜਾਂ ਅਣਮਨੁੱਖੀ ਤਸੀਹੇ ਦੇ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੀਆਂ ਲਾਸ਼ਾਂ ਦੀ ਪੈਰਵਾਈ ਕਰਕੇ ਕਿੰਨਾ ਸਮਾਂ ਉਹਨਾਂ ਨੇ ਸੰਘਰਸ਼ ਕੀਤਾ ਤੇ ਆਖਰ ਉਹ ਜਦੋਂ ਸਤੰਬਰ ਦੇ ਮਹੀਨੇ 6 ਸਤੰਬਰ ਨੂੰ ਆਪਣੇ ਘਰ ਦੇ ਬਾਹਰ ਹੀ ਗਾਇਬ ਕਰ ਦਿੱਤੇ ਜਾਂਦੇ ਨੇ, ਉਸ ਬਾਰੇ ਪੂਰੀ ਤਰ੍ਹਾਂ ਉਹਨਾਂ ਨੇ ਵਿਕਟੋਰੀਆ ਪਾਰਲੀਮੈਂਟ ਦੇ ਵਿੱਚ ਉਹ ਦਿੱਤਾ। ਹੁਣ ਮੇਰੇ ਦੋਸਤ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਆ ਦੀ ਰਾਜਨੀਤੀ ਦੇ ਵਿੱਚ ਥੋੜੀ ਬਹੁਤੀ ਵੀ ਦਿਲਚਸਪੀ ਰੱਖਦੇ ਨੇ ਨਾ ਆਪਣੇ ਪੰਜਾਬੀ ਭਾਈਚਾਰੇ ਦੇ ਲੋਕੀ, ਉਹ ਜਾਣਦੇ ਹੋਣਗੇ ਡੇਵਿਡ ਸ਼ੂਬ੍ਰਿਜ ਬਾਰੇ। ਡੇਵਿਡ ਸ਼ੂਬ੍ਰਿਜ ਜਿਹੜੇ ਕਿ ਜਿਨ੍ਹਾਂ ਦੀ ਖਬਰ ਦਾ ਤੁਸੀਂ ਜ਼ਿਕਰ ਕੀਤਾ, ਡੇਵਿਡ ਸ਼ੂਬ੍ਰਿਜ ਪਹਿਲੇ ਦਿਨ ਤੋਂ ਹੀ ਲੈ ਕੇ ਜਦੋਂ ਦੇ ਉਹ ਸਰਗਰਮ ਰਾਜਨੀਤੀ ਦੇ ਵਿੱਚ ਰਹੇ ਨੇ, ਉਹ ਭਾਵੇਂ ਇਜ਼ਰਾਈਲ ਵੱਲੋਂ ਗਾਜ਼ਾ ਦੇ ਵਿੱਚ ਅਣਮਨੁੱਖੀ ਤਸ਼ੱਦਦ ਕੀਤਾ ਜਾਂਦਾ, ਉਸ ਯੁੱਧ ਦੇ ਵਿਰੁੱਧ ਵੀ, ਉੱਥੇ ਭੁੱਖਮਰੀ ਦੇ ਨਾਲ ਮਰ ਰਹੇ ਲੋਕਾਂ ਦੇ ਹੱਕ ਦੇ ਵਿੱਚ ਵੀ ਆਪਣੀ ਆਵਾਜ਼ ਉਠਾਉਂਦੇ ਰਹੇ ਨੇ।
ਹੂੰ ਹੂੰ
ਆਸਟ੍ਰੇਲੀਆ ਦੀ ਲੇਬਰ ਪਾਰਟੀ ਦੀ ਜਿਹੜੀ ਸਰਕਾਰ ਹੈ, ਜੇਕਰ ਉਹ ਕਿਸੇ ਸੰਧੀ ਤਹਿਤ ਇਜ਼ਰਾਈਲ ਨੂੰ ਆਰਮ ਜਿਹੜੇ ਹੈਗੇ ਨੇ ਜਾਂ ਮਿਲਟਰੀ ਜਿਹੜੀ ਏਡ ਆ ਉਹ ਮੁਹੱਈਆ ਕਰਦੀ ਆ, ਉਸ ਵਿਰੁੱਧ ਵੀ ਡੇਵਿਡ ਹੋਣਾ ਨੇ ਆਪਣੀ ਆਵਾਜ਼ ਹਮੇਸ਼ਾ ਉਠਾਈ ਹੈ। ਤੇ ਜ਼ਿਕਰਯੋਗ ਹੈ, ਜਦੋਂ ਭਾਰਤ ਦੇ ਵਿੱਚ ਸਾਡੇ ਪੰਜਾਬੀ ਕਿਸਾਨ ਜ਼ਿਮੀਂਦਾਰ ਭਰਾ ਆਪਣੇ ਹੱਕਾਂ ਦੇ ਲਈ ਕੇਂਦਰ ਵੱਲੋਂ ਬਣਾਏ ਗਏ ਉਸ ਕਾਨੂੰਨ ਦਾ ਵਿਰੋਧ ਦਿੱਲੀ ਦੀਆਂ ਸਰਹੱਦਾਂ ਤੇ ਕਰ ਰਹੇ ਸੀ, ਉਸ ਵੇਲੇ ਅਸੀਂ ਆਸਟ੍ਰੇਲੀਆ ਦੇ ਵਿੱਚ ਵੀ ਰੈਲੀਆਂ ਕਰ ਰਹੇ ਸੀ।
ਜੀ ਜੀ
ਜਿਹੜੇ ਇੱਥੋਂ ਦੇ ਨੌਜਵਾਨ ਸੀ, ਅਸੀਂ ਆਪਣੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਰੈਲੀਆਂ ਕਰ ਰਹੇ ਸੀ। ਉਹਨਾਂ ਰੈਲੀਆਂ ਦੇ ਵਿੱਚ ਵੀ ਡੇਵਿਡ ਹੁਣੀ ਸ਼ਮੂਲੀਅਤ ਕਰਦੇ ਸਨ ਤੇ ਭਾਰਤੀ ਕਿਸਾਨਾਂ ਦੇ ਹੱਕਾਂ ਦੇ ਵਿੱਚ ਤੇ ਜਿਹੜੇ ਕਿਸਾਨਾਂ ਦੇ ਵਿਰੁੱਧ ਬਣਾਏ ਗਏ ਬਿੱਲ ਸੀਗੇ ਕੇਂਦਰ ਸਰਕਾਰ ਦੇ, ਉਹਨਾਂ ਵਿਰੁੱਧ ਵੀ ਉਹਨਾਂ ਨੇ ਆਪਣੀ ਆਵਾਜ਼ ਨੂੰ ਲਾਮਬੰਦ ਕੀਤਾ ਸੀ। ਸੋ ਬਹੁਤ ਸਾਰੇ ਪੰਜਾਬੀ ਜਿਹੜੇ ਮੇਰੇ ਵਾਂਗੂ ਥੋੜ੍ਹੀ ਬਹੁਤੀ ਦਿਲਚਸਪੀ ਰੱਖਦੇ ਹੋਣਗੇ, ਉਹ ਜਾਣਦੇ ਹੋਣਗੇ ਕਿ ਕਿਸ ਤਰ੍ਹਾਂ ਜਿਹੜੀ ਆਸਟ੍ਰੇਲੀਆ ਦੀ ਗ੍ਰੀਨਸ ਪਾਰਟੀ ਦੇ ਇਹ ਐਮਪੀ ਨੇ, ਇਹ ਆਪਣੀ ਧੜੱਲੇਦਾਰ ਸਪੀਚਾਂ ਦੇ ਲਈ ਜਾਣੇ ਜਾਂਦੇ ਨੇ।
ਹੂੰ
ਇਹ ਜਾਣੇ ਜਾਂਦੇ ਨੇ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਅਣਮਨੁੱਖੀ ਤਸ਼ੱਦਦ ਹੁੰਦਾ ਹੋਵੇ, ਉਸ ਦੇ ਵਿਰੁੱਧ ਇਹ ਆਪਣੀ ਆਵਾਜ਼ ਉਠਾਉਂਦੇ ਰਹੇ ਨੇ। ਸੋ ਇਸੇ ਕੜੀ ਦੇ ਤਹਿਤ, ਕਿਉਂਕਿ 30 ਸਤੰਬਰ ਨੂੰ ਜਿਵੇਂ ਮੈਂ ਦੱਸਿਆ ਕਿ ਅੰਤਰਰਾਸ਼ਟਰੀ ਦਿਵਸ ਹੈ ਯੂਨਾਈਟਿਡ ਨੇਸ਼ਨਸ ਦਾ, ਉਸ ਦੇ ਤਹਿਤ ਇਹ ਜਿਹੜਾ ਇੱਕ ਸੈਮੀਨਾਰ ਜਾਂ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਡੇਵਿਡ ਹੁਣਾਂ ਨੇ ਆਪਣੀ ਜਿਹੜੀ ਸਪੀਚ ਆ ਉਹ ਦਿੱਤੀ ਸੀ, ਜਿਹੜੀ ਕਿ ਹੁਣ ਪੰਜਾਬੀ ਦੀਆਂ ਅਖਬਾਰਾਂ ਦਾ ਇੱਕ ਅਹਿਮ ਹਿੱਸਾ ਬਣੀ ਹੋਈ ਹੈ।
ਹੂੰ ਢਿੱਲੋਂ ਸਾਹਿਬ, ਮੈਂ ਇੱਥੇ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ। ਦੇਖੋ, ਤੁਸੀਂ ਵਿਦੇਸ਼ੀ ਧਰਤੀ ਤੇ ਬੈਠੇ ਹੋ, ਜਿਹੜਾ ਤੁਹਾਡਾ ਕਾਰਜ ਖੇਤਰ, ਕੰਮ ਖੇਤਰ ਹੈ, ਜਿੱਦਾਂ ਤੁਸੀਂ ਡੇਵਿਡ ਸ਼ੋਬਿਜ਼ ਦੀ ਗੱਲ ਕੀਤੀ ਜਾਂ ਤੁਸੀਂ ਸਰਾ ਮੈਨਸਫੀਲਡ ਦੀ ਗੱਲ ਕੀਤੀ ਕਿ ਇਹ ਆਵਾਜ਼ ਚੁੱਕਦੇ ਆ, ਉਹਨਾਂ ਨੇ ਵਿਕਟੋਰੀਅਨ ਪਾਰਲੀਮੈਂਟ ਦੇ ਵਿੱਚ ਸਰਾ ਹੋਰਾਂ ਨੇ ਆਪਣੀ ਆਵਾਜ਼ ਬਹੁਤ ਜ਼ਬਰਦਸਤ ਤਰੀਕੇ ਨਾਲ ਚੁੱਕੀ।
ਜੀ ਜੀ
ਜਿਨ੍ਹਾਂ ਦਾ ਸੱਭਿਆਚਾਰ ਨਹੀਂ ਸਾਡੇ ਨਾਲ ਮਿਲਦਾ, ਜਿਨ੍ਹਾਂ ਦਾ ਰੰਗ ਨਹੀਂ ਮਿਲਦਾ ਹੈ, ਜਿਨ੍ਹਾਂ ਦੀ ਬੋਲੀ ਭਾਸ਼ਾ ਪਛਾਣ ਨਹੀਂ ਸਾਡੇ ਨਾਲ ਮਿਲਦੀ, ਪਰ ਫਿਰ ਵੀ ਉਹਨਾਂ ਨੇ ਸਾਨੂੰ ਆਪਣੀ ਧਰਤੀ ਤੇ ਰੱਖ ਕੇ ਰੁਜ਼ਗਾਰ ਦੇ ਸਾਧਨ ਦਿੱਤੇ ਹੋਏ ਆ, ਸਾਨੂੰ ਅੱਗੇ ਵਧਣ ਦਾ ਮੌਕਾ ਦਿੱਤਾ।
ਜੀ
ਉਹ ਇਸ ਅਣਮਨੁੱਖੀ ਕਾਰਵਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਅਤੇ ਹੋਰ, ਪਰ ਕਿਉਂਕਿ ਮੈਂ ਇਸ ਵਕਤ ਪੰਜਾਬ ਦੇ ਮੁੱਦੇ ਨੂੰ ਚੱਕਿਆ ਹੋਇਆ ਤਾਂ ਮੈਂ ਭਾਈ ਖਾਲੜਾ ਸਾਹਿਬ ਦੀ ਹੀ ਗੱਲ ਕਰਾਂਗਾ।
ਜੀ
ਉਹਨਾਂ ਨੂੰ ਉਹਨਾਂ ਦੀ ਕੁਰਬਾਨੀ ਸਮੇਤ ਉਹਨਾਂ ਦੀ ਸਾਰੀ ਜੀਵਨ ਜਾਂਚ, ਉਹਨਾਂ ਦੇ ਅੰਦਰਲੇ ਮਨ ਦੇ ਪ੍ਰਭਾਵਾਂ ਦੀ ਸਮਝ ਆ ਰਹੀ ਹੈ, ਪਰ ਸਾਡੇ ਇੱਥੇ ਬੈਠੇ ਕੇਂਦਰੀ ਸੱਤਾ ਦੇ ਰਾਜਨੇਤਾ, ਭਾਵੇਂ ਕਾਂਗਰਸ ਪਾਰਟੀ ਹੋਵੇ ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ, ਖਾਸ ਤੌਰ ਦੇ ਉੱਤੇ ਹੁਣ ਜਦੋਂ ਬੀਜੇਪੀ ਦੇ ਪਾਲੇ ਦੇ ਵਿੱਚ ਗੇਂਦ ਹੈ ਪਿਛਲੇ 11 ਸਾਲ ਤੋਂ ਲਗਾਤਾਰ, ਤੇ 3.5 ਸਾਲ ਤੋਂ ਆਮ ਆਦਮੀ ਪਾਰਟੀ ਦੇ ਪਾਲੇ ਦੇ ਵਿੱਚ ਗੇਂਦ ਹੈ ਪੰਜਾਬ ਦੇ ਵਿੱਚ, ਇਹ ਕਿਉਂ ਨਹੀਂ ਸਮਝ ਪਾ ਰਹੇ ਹੈਗੇ ਕਿ ਸਾਡੀ ਹੀ ਧਰਤੀ ਦਾ ਜਾਇਆ ਸੀ, ਜੇ ਕਿਤੇ ਜ਼ੁਲਮ ਹੋਇਆ ਤਾਂ ਉਸਨੇ ਆਵਾਜ਼ ਵੀ ਸਾਡੀ ਹੀ ਚੁੱਕੀ।
ਜੀ।
ਦੇਖੋ, ਜਦੋਂ ਭਾਈ ਖਾਲੜਾ ਸਾਹਿਬ ਸ਼ਹੀਦ ਹੋਏ ਤਾਂ ਉਦੋਂ ਕਾਂਗਰਸ ਕੇਂਦਰ ਦੇ ਵਿੱਚ ਲਗਾਤਾਰਤਾ ਦੇ ਨਾਲ ਮਤਲਬ ਰਾਜ ਕਰ ਰਹੀ ਸੀ, ਤਾਂ ਬੀਜੇਪੀ ਨੂੰ ਕੀ ਲੋੜ ਪੈ ਗਈ ਢਿੱਲੋਂ ਸਾਹਿਬ ਕਿ ਉਹ ਇਸ ਫਿਲਮ ਦੇ ਉੱਤੇ ਕੈਂਚੀ ਲਵਾ ਰਹੇ ਨੇ, ਜਾਂ ਬੀਜੇਪੀ ਨੂੰ ਕੀ ਲੋੜ ਪੈ ਗਈ ਕਿ ਉਹ ਸ਼ਹੀਦ ਭਾਈ ਖਾਲੜਾ ਦਾ ਨਾਮ ਲੈਣ ਤੋਂ ਵੀ ਡਰਦੇ ਆ?
ਬਿਲਕੁਲ ਪ੍ਰਿੰਸ, ਮੈਂ ਤੁਹਾਡੀ ਇਸ ਗੱਲ ਦੇ ਵੱਲ ਵੀ ਆਉਂਗਾ, ਪਰ ਉਸ ਤੋਂ ਪਹਿਲਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਨਾ ਕਿ ਜਿਹੜੇ ਵਿਦੇਸ਼ ਦੇ ਵਿੱਚ ਬੈਠੇ ਉਹ ਗੋਰੇ ਐਮਪੀ ਨੇ, ਜਿਨ੍ਹਾਂ ਦਾ ਸੱਭਿਆਚਾਰ, ਜਿਨ੍ਹਾਂ ਦਾ ਖਾਣ ਪੀਣ, ਜਿਨ੍ਹਾਂ ਦੀ ਬੋਲੀ, ਜਿਨ੍ਹਾਂ ਦਾ ਪਹਿਰਾਵਾ ਸਾਡੇ ਨਾਲ ਨਹੀਂ ਮਿਲਦਾ, ਉਹ ਉਸ ਭਾਵਨਾ ਨੂੰ, ਜਿਹੜੀ ਭਾਵਨਾ ਨੂੰ ਲੈ ਕੇ ਜਸਵੰਤ ਸਿੰਘ ਖਾਲੜਾ ਨੇ ਮਨੁੱਖੀ ਹੱਕਾਂ ਦੀ ਪੈਰਵੀ ਕੀਤੀ, ਉਸ ਨੂੰ ਸਮਝਦੇ ਨੇ। ਮੈਨੂੰ ਲੱਗਦਾ ਕਿ ਇਸ ਦੇ ਵਿੱਚ ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ, ਹਾਲਾਂਕਿ ਬੇਸ਼ੱਕ ਜਿਹੜੀ ਬੋਲੀ, ਪਹਿਰਾਵਾ, ਸੱਭਿਆਚਾਰ ਉਹ ਸਾਡੇ ਨਾਲੋਂ ਵੱਖ ਹੋਵੇ, ਪਰ ਜਿਹੜੀ ਇੱਕ ਚੀਜ਼ ਸਾਨੂੰ ਇਕੱਠੇ ਕਰ ਦਿੰਦੀ ਹੈ ਇੱਕ ਜਗ੍ਹਾ, ਉਹ ਹੈ ਇਨਸਾਨੀਅਤ।
ਬਿਲਕੁਲ
ਇਨਸਾਨੀਅਤ, ਇਨਸਾਨ ਕਿਤੇ ਵੀ ਰਹਿੰਦਾ ਹੋਵੇ, ਕਿਸੇ ਵੀ ਬੋਲੀ ਨੂੰ ਬੋਲਦਾ ਹੋਵੇ, ਕੋਈ ਵੀ ਪਹਿਰਾਵਾ ਪਹਿਨਦਾ ਹੋਵੇ, ਉਹ ਦੂਸਰੇ ਇਨਸਾਨੀ ਹਕੂਕਾਂ, ਇਨਸਾਨੀ ਹੱਕਾਂ ਦੀ ਗੱਲ ਜ਼ਰੂਰ ਸਮਝਦਾ ਤੇ ਜ਼ਰੂਰ ਉਸ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਉਠਾਉਂਦਾ। ਸੋ ਮੈਨੂੰ ਲੱਗਦਾ ਕਿ ਇਸੇ ਲੜੀ ਦੇ ਤਹਿਤ ਹੀ ਜਿਹੜੇ ਇਹ ਦੋ ਐਮਪੀ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਇੱਥੋਂ ਦੇ ਪੋਲੀਟੀਸ਼ੀਅਨ ਕਹਿ ਲਾਂ ਜਾਂ ਇੱਥੋਂ ਦੇ ਗੋਰੇ ਨੇ, ਜਿਹੜੇ ਅੰਤਰਰਾਸ਼ਟਰੀ ਲੈਵਲ ਤੇ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਕੀ ਕੁਝ ਹੋ ਵਾਪਰਦਾ ਹੈ ਉਸ ਦੇ ਵਿੱਚ ਰੁਚੀ ਰੱਖਦੇ ਨੇ, ਆਪਣੀ ਆਵਾਜ਼ ਅਕਸਰ ਉਠਾਉਂਦੇ ਰਹਿੰਦੇ ਨੇ। ਹੁਣ ਮੈਂ ਆਉਣਾ ਤੁਹਾਡੇ ਸਵਾਲ ਦੇ ਵੱਲ ਕਿ ਭਾਰਤੀ ਹਕੂਮਤ ਕਿਉਂ ਨਹੀਂ ਸਮਝਦੀ, ਭਾਵੇਂ ਬੇਸ਼ੱਕ ਉਸ ਵੇਲੇ ਜੇਕਰ 1995 ਦੀ ਗੱਲ ਕਰ ਲਈਏ, ਜਦੋਂ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਨੂੰ ਸ਼ਹੀਦ ਕੀਤਾ ਗਿਆ, ਜਾਂ ਉਸ ਤੋਂ ਪਹਿਲਾਂ 84 ਦੀ ਗੱਲ ਕਰ ਲਈਏ ਕਿ ਕਾਂਗਰਸੀ ਹਕੂਮਤ ਸੀ। ਮੈਨੂੰ ਲੱਗਦਾ ਭਾਰਦਵਾਜ ਸਾਹਿਬ, ਇਸ ਬਾਰੇ ਇੱਕ ਲਾਈਨ ਆਪਾਂ ਸਾਰੇ ਸਮਝਦੇ ਹਾਂ ਕਿ ਸਰਕਾਰ ਕਿਸੇ ਦੀ ਵੀ ਰਹੀ ਹੋਵੇ, ਸਰਕਾਰਾਂ ਇੱਕ ਮਖੌਟਾ ਹੁੰਦੀਆਂ ਨੇ ਸਟੇਟ ਦੇ ਚਿਹਰੇ ਤੇ। ਸੋ ਸਟੇਟ ਦੀ ਕਾਰਵਾਈ ਹੁੰਦੀ ਹੈ ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ। ਸਾਨੂੰ ਲੱਗਦਾ ਕਿ ਸ਼ਾਇਦ ਕਿਸੇ ਪਾਰਟੀ ਦੀ ਹੈ, ਇਹ ਪਾਰਟੀਆਂ ਇੱਕ ਮਖੌਟੇ ਦੇ ਵਿੱਚ ਸਟੇਟ ਦੇ ਚਿਹਰੇ ਤੇ ਕੰਮ ਕਰਦੀਆਂ ਨੇ, ਉਹ ਮਖੌਟਾ ਬਦਲ ਜਾਂਦਾ, ਪਰ ਜਿਹੜਾ ਪਿਛਲਾ ਚਿਹਰਾ ਹੁੰਦਾ ਉਹ ਅਸਲੀਅਤ ਦੇ ਵਿੱਚ ਸਟੇਟ ਦਾ ਚਿਹਰਾ ਹੁੰਦਾ। ਸੋ ਸਟੇਟ ਨਹੀਂ ਚਾਹੁੰਦੀ ਕਿ ਉਸ ਤਰੀਕੇ ਦੇ ਜਿਹੜੇ ਵੀ ਲੋਕ, ਉਹ ਭਾਵੇਂ ਜਸਵੰਤ ਸਿੰਘ ਖਾਲੜਾ ਹੋਣ, ਭਾਵੇਂ ਕੋਈ ਹੋਰ ਹੋਵੇ, ਭਾਵੇਂ ਕਿਸੇ ਦੀ ਸਰਕਾਰ ਦੇ ਵਿੱਚ ਵੀ ਉਹ ਹੋਇਆ ਵਾਪਰਿਆ ਹੋਵੇ। ਜੇਕਰ ਅੱਜ ਬੀਜੇਪੀ ਦੀ ਸਰਕਾਰ ਕੇਂਦਰ ਦੇ ਵਿੱਚ ਹੈ ਤਾਂ ਕੱਲ੍ਹ ਨੂੰ ਜੇਕਰ ਦੁਬਾਰਾ ਕਾਂਗਰਸ ਜਾਂ ਆਮ ਆਦਮੀ ਦੀ ਪਾਰਟੀ ਸਰਕਾਰ ਬਣਾਉਂਦੀ ਹੈ ਤਾਂ ਉਹਨਾਂ ਨੇ ਵੀ ਉਹਨਾਂ ਦੇ ਕੀਤੇ ਕਰਾਏ ਦੇ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ। ਸੋ ਇਹ ਕੁੱਲ ਮਿਲਾ ਕੇ ਸਟੇਟ ਦੀ ਇੱਕ ਪਾਲਿਸੀ ਹੁੰਦੀ ਹੈ ਕਿ ਇੱਕ ਦੂਜੇ ਨੂੰ ਕਵਰ ਕਰਨਾ। ਸੋ ਉਸੇ ਦੇ ਤਹਿਤ ਹੀ ਸ਼ਾਇਦ ਜਿਵੇਂ ਤੁਸੀਂ ਕਿਹਾ ਨਾ ਕਿ ਬੀਜੇਪੀ ਨੂੰ ਕੀ ਇਹਦੇ ਵਿੱਚ ਇੰਟਰਸਟ ਹੈ ਜਾਂ ਬੀਜੇਪੀ ਦੀ ਦਿਲਚਸਪੀ ਕਿਉਂ ਨਹੀਂ ਉਸ ਫਿਲਮ ਨੂੰ ਬਾਹਰ ਰਿਲੀਜ਼ ਕਰਾਉਣ ਦੇ ਵਿੱਚ।
ਲੋੜ ਪੈ ਗਈ।
ਸੋ ਕੁੱਲ ਮਿਲਾ ਕੇ ਜਿਹੜੀ ਸਟੇਟ ਆ ਅੰਦਰ ਖਾਤੇ ਇੱਕੋ ਹੀ ਕੰਮ ਕਰ ਰਹੀ ਹੈ ਜੀ, ਮੇਰੀ ਸਮਝ ਮੁਤਾਬਕ।
ਬਹੁਤ ਸ਼ੁਕਰੀਆ ਸੋਨੀ ਢਿੱਲੋਂ ਸਾਹਿਬ ਜੁੜਨ ਦੇ ਲਈ। ਤੁਸੀਂ ਬੜੀ ਤਫਸੀਲ ਦੇ ਵਿੱਚ ਗੱਲਬਾਤ ਕੀਤੀ ਔਰ ਬੜੇ ਸ਼ਾਰਟ ਨੋਟਿਸ ਦੇ ਉੱਤੇ, ਸਿਰਫ 10 ਮਿੰਟ ਦੇ ਨੋਟਿਸ ਦੇ ਉੱਤੇ ਢਿੱਲੋਂ ਸਾਹਿਬ ਆਸਟ੍ਰੇਲੀਆ ਤੋਂ ਸਾਡੇ ਨਾਲ ਇਸ ਗੱਲ ਲਈ ਤਿਆਰ ਹੋਏ, ਕਿਉਂਕਿ ਪ੍ਰੋਗਰਾਮ ਇਹਨਾਂ ਦੀ ਧਰਤੀ ਦੇ ਉੱਤੇ ਹੋਇਆ, ਤਾਂ ਇਸ ਦੀ ਤਫਸੀਲ ਜਾਣਨੀ ਔਰ ਇਹ ਵਿਚਾਰ ਜਾਣਨਾ, ਉਸ ਧਰਤੀ ਦੇ ਉੱਤੇ ਬੈਠੇ ਪੰਜਾਬੀ ਲੋਕਾਂ ਦਾ ਇਹ ਵਿਚਾਰ ਜਾਣਨਾ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਬਹੁਤ ਲਾਜ਼ਮੀ ਔਰ ਬਹੁਤ ਜ਼ਰੂਰੀ ਸੀ। ਬਹੁਤ ਸ਼ੁਕਰੀਆ ਸੋਨੀ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਅੱਜ ਅਸੀਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਗੱਲ ਇਸ ਕਰਕੇ ਕੀਤੀ ਕਿ ਮਨੁੱਖੀ ਅਧਿਕਾਰਾਂ ਦਾ ਉਹ ਰਾਖਾ ਜਿਸਨੇ ਕਿੰਨੀਆਂ ਹੀ ਉਹ ਲਾਸ਼ਾਂ ਲੱਭ ਲਈਆਂ ਜਿਹੜੀਆਂ ਲਾਸ਼ਾਂ ਖੁਰਦ-ਬੁਰਦ ਕਰ ਦਿੱਤੀਆਂ ਗਈਆਂ, ਪਰ ਅੰਤ ਉਸ ਦੀ ਆਪਣੀ ਮਿੱਟੀ, ਯਾਨੀ ਕਿ ਉਸ ਦੀ ਆਪਣੀ ਮ੍ਰਿਤਕ ਦੇਹ ਤੱਕ ਵੀ ਬਰਾਮਦ ਨਹੀਂ ਹੋਈ ਹੈ। ਦੁਨੀਆ ਭਰ ਦੇ ਵਿੱਚ 30 ਅਗਸਤ ਨੂੰ ਯੂਨਾਈਟਿਡ ਨੇਸ਼ਨ ਵੱਲੋਂ, UN ਵੱਲੋਂ ਅੰਤਰਰਾਸ਼ਟਰੀ ਦਿਹਾੜਾ ਮਨਾਇਆ ਜਾ ਰਿਹਾ ਹੈ ਕਿ ਇੱਦਾਂ ਦੇ ਮਨੁੱਖੀ ਅਧਿਕਾਰ ਕਾਰਕੁਨ ਜਿਹੜੇ ਕੰਮ ਕਰਦੇ ਹੋਏ ਜਾਂ ਪੱਤਰਕਾਰ ਜਾਂ ਸਮਾਜ ਸੇਵਕ ਇੱਦਾਂ ਦੇ ਕੰਮ ਕਰਦੇ ਹੋਏ ਜਿਹੜੇ ਵੱਖ-ਵੱਖ ਸਰਕਾਰਾਂ ਦੁਆਰਾ ਗਾਇਬ ਕਰ ਦਿੱਤੇ ਗਏ, ਵੱਖ-ਵੱਖ ਵੱਖਵਾਦੀ ਗਰੁੱਪਾਂ ਦੁਆਰਾ ਗਾਇਬ ਕਰ ਦਿੱਤੇ ਗਏ, ਜਿਨ੍ਹਾਂ ਦਾ ਥਹੁ ਪਤਾ ਨਹੀਂ ਲੱਗਿਆ, ਜਿਹੜੇ ਸਿਰਫ ਆਪਣੇ ਕੰਮ ਕਰਕੇ ਪਛਾਣੇ ਅਤੇ ਹੁਣ ਜਾਣੇ ਜਾਂਦੇ ਨੇ, ਉਹਨਾਂ ਸਾਰਿਆਂ ਨੂੰ ਸਿਜਦਾ ਕਰਨ ਲਈ, ਯਾਦ ਕਰਨ ਦੇ ਲਈ ਸਮੇਤ ਭਾਈ ਸ਼ਹੀਦ ਜਸਵੰਤ ਸਿੰਘ ਖਾਲੜਾ 30 ਅਗਸਤ ਨੂੰ ਇਹ ਅੰਤਰਰਾਸ਼ਟਰੀ ਜਿਹੜਾ ਦਿਵਸ ਹੈ, ਉਹ ਦਿਵਸ ਯੂਨਾਈਟਿਡ ਨੇਸ਼ਨ ਵੱਲੋਂ ਮਨਾਇਆ ਜਾਏਗਾ। ਔਰ ਬੇਹੱਦ ਬੇਹੱਦ ਗੰਭੀਰ ਵਿਸ਼ਾ ਹੈ, ਬੇਹੱਦ ਗੰਭੀਰ ਮੁੱਦਾ ਹੈ ਕਿ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਸਾਡੇ ਉਸ ਸ਼ਹੀਦ ਦੀ ਬਾਤ ਪੈ ਰਹੀ ਹੈ, ਭਾਈ ਜਸਵੰਤ ਸਿੰਘ ਖਾਲੜਾ ਦੀ, ਜਿਸਨੇ ਬਹੁਤ ਵੱਡਾ ਕਾਰਜ ਕਰਕੇ ਦਿੱਤਾ ਕੌਮ ਨੂੰ, ਪਰ ਸਾਡੀ ਆਪਣੀ ਧਰਤੀ ਦੇ ਉੱਤੇ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਦੇ ਨਾਮ ਦੇ ਉੱਤੇ ਬਣ ਰਹੀ ਜਾਂ ਉਸ ਦੀ ਜੀਵਨ ਨੂੰ ਦਰਸਾਉਂਦੀ ਫਿਲਮ ਵੀ ਰਿਲੀਜ਼ ਨਹੀਂ ਕਰਨ ਦਿੱਤੀ ਜਾ ਰਹੀ। ਔਰ ਦੂਜੇ ਪਾਸੇ ਦਿਲਜੀਤ ਦੋਸਾਂਝ ਭਾਰਤ ਦਾ ਉਹ ਪਹਿਲਾ ਕਲਾਕਾਰ ਬਣਨ ਜਾ ਰਿਹਾ ਹੈ ਜਿਸ ਦੇ ਲਈ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਸਟੇਡੀਅਮ ਬੁੱਕ ਕੀਤੇ ਗਏ ਨੇ, ਨਾ ਹਾਲ, ਕੰਸਰਟ ਹਾਲ ਨਹੀਂ, ਸਟੇਡੀਅਮ ਬੁੱਕ ਕੀਤੇ ਗਏ ਨੇ। ਆਸਟ੍ਰੇਲੀਆ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਭਾਰਤੀ, ਉਹ ਵੀ ਪਹਿਲਾ ਪੰਜਾਬੀ, ਉਹ ਵੀ ਸਿੱਖ ਹੋਏਗਾ। ਮੁੱਦੇ ਜੋ ਫਰਕ ਪਾਉਣ ਦੇ ਵਿੱਚ ਦਿਓ ਇਜਾਜ਼ਤ। ਹਰ ਅਪਡੇਟ ਦੇ ਲਈ ਜੁੜੇ ਰਹੋ ਦਾ TV NRI ਦੇ ਨਾਲ। ਸਤਿ ਸ੍ਰੀ ਅਕਾਲ।